ਬਲਜੀਤ।
ਹਾਂਜੀ।
नींबू पानी पियोगे?
हाँ, पीऊंगा, क्यों नहीं पीऊंगा?
नींबू ਪਾਣੀ ਕਿ ਹਲਦੀ ਵਾਲਾ?
ਓ, ਮੈਨੂੰ ਤਾਂ ਹਲਦੀ ਵਾਲੇ ਬਣਾ ਦਿਓ, ਨਿੰਬੂ ਵਾਲਾ ਬਾਅਦ ਚ ਪੀਊਂਗਾ।
ਆ ਬਾਅਦ ਵਿੱਚ ਕੀ ਹੁੰਦਾ ਹੈ?
ਆਹੋ, ਪਹਿਲੇ ਨਹੀਂ, ਹਲਦੀ ਵਾਲਾ।
ਲਓ ਜੀ, ਫਿਰ ਅੱਜ ਦੇਖੋ ਜੀ, ਆਂਟੀ ਨੂੰ ਦੇਖੋ, ਬਿਖਰੀ ਹੋਈ ਆਂਟੀ ਤੇ ਬਿਖਰੀ ਹੋਈ ਰਸੋਈ। ਤੁਸੀਂ ਰੋਜ਼ ਕਹਿੰਦੇ ਹੋ ਕਿ ਆਂਟੀ, ਤੁਹਾਡੀ ਰਸੋਈ ਬੜੀ ਸਾਫ਼ ਹੈ। ਦੇਖ ਲਓ ਹਾਲ ਜਰਾ ਕੁ ਰਸੋਈ ਦਾ ਸਾਡੀ ਦਾ, ਸਭ ਕੁਝ ਬਿਖਰਿਆ ਪਿਆ ਜੇ। ਤੇ ਅੱਜ ਇਤਵਾਰ ਹੈ, ਅਸੀਂ ਵੀ ਜਿਹੜੇ ਆ ਨਾ ਆਰਾਮ ਦੇ ਨਾਲ ਬੈਠੇ ਆ। ਤੇ ਦੇਖੋ, ਕੁਝ ਰਾਤ ਦੀਆਂ ਚੀਜ਼ਾਂ ਪਈਆਂ ਨੇ, ਕੁਝ ਦਿਨੇ ਚਾਹ ਬਣਾਈ ਅੰਕਲ ਨੇ ਉੱਠ ਕੇ, ਉਹ ਪਈਆਂ ਹੋਈਆਂ ਨੇ, ਤੇ ਸਭ ਕੁਝ ਬਿਖਰਿਆ ਪਿਆ ਤੇ ਸ਼ੈਲਫਾਂ ਵੀ ਗੰਦੀਆਂ ਨੇ। ਬਸ ਹੁਣ ਅਸੀਂ ਕਰਾਂਗੇ ਸ਼ੁਰੂ ਸਫਾਈ। ਤੇ ਇਹ ਜਿਹੜੇ ਬਰਤਨ ਨੇ ਨਾ ਜੀ, ਇਹ ਰਾਤ ਦੇ ਕੁਝ ਪਏ ਨੇ, ਕੁਝ ਸਵੇਰ ਦੇ। ਹੁਣ ਸਵੇਰੇ ਸਵੇਰੇ ਜਿਹੜੀ ਸਾਡੀ ਸਭ ਤੋਂ ਪਹਿਲੀ ਹੈ, ਮੈਂ ਅਦਰਕ ਜਿਹੜੀ ਹੈ ਨਾ ਕੁੱਟ ਲੈਂਦੀ ਹੁੰਦੀ ਹਾਂ। ਅਦਰਕ ਕੁੱਟ ਲਓ ਜਾਂ ਕੱਦੂਕਸ ਕਰ ਲਓ ਅਦਰਕ ਨੂੰ। ਅਜੇ ਤੱਕ ਤਾਂ ਆਹ ਮਹੀਨਾ ਤੇ ਮੈਂ ਪੀਆਂਗੀ ਪੀਆਂਗੀ। ਇਹ ਅਦਰਕ ਜਿਹੜੀ ਹੈ ਇਹਦੇ ਵਿੱਚ ਪਾ ਦਿੰਨੀ ਆ ਤੇ ਇਹਨੂੰ ਉਬਾਲ ਲੈਂਦੀ ਆ। ਅੰਕਲ ਕਹਿੰਦੇ ਮੈਂ ਹਲਦੀ ਵਾਲਾ ਪੀਣਾ, ਉਹਨਾਂ ਨੂੰ ਇਹਦੇ ਵਿੱਚੋਂ ਹਲਦੀ ਵਾਲਾ ਕੱਢ ਕੇ ਦਿਆਂਗੀ ਵੱਖਰਾ। ਤੇ ਮੈਂ ਪੀਂਦੀ ਆ ਨਿੰਬੂ, ਆ ਦੇਖੋ, ਨਿੰਬੂ, ਸ਼ਹਿਦ, ਚੀਆ ਸੀਡਸ ਪਾ ਕੇ। ਦੇਖ ਲਓ, ਖਲੇਰੇ ਦੇਖ ਲਓ ਕਿੰਨੇ ਚਾਵਲ ਪਏ ਨੇ ਸਾਂਭਣ ਵਾਲੇ, ਚਾਵਲ ਵੀ ਸਾਂਭਣੇ ਨੇ। ਤੇ ਅੱਜ ਦੇ ਬੰਦ ਗਈ। ਹਾਂ, ਕੰਮ ਬੜੇ ਨੇ ਤੇ ਅੱਜ ਕਈ ਸਮੇਟਾਂ ਸਮੇਟੀਆਂ ਕਰਨ ਵਾਲੀਆਂ ਪਈਆਂ ਨੇ। ਸਭ ਤੋਂ ਮੇਨ ਕੰਮ ਅੱਜ ਤੁਹਾਨੂੰ ਦਿਖਾਨੀ ਆ। ਪਾਣੀ ਇਹਨੂੰ ਅੱਧਾ ਹੋ ਜਾਏਗਾ ਤੇ ਫੇਰ ਮੈਂ ਪਾਣਾ ਜੇ ਸਾਰਾ ਕੁਛ। ਪੁੱਛਦੇ ਹੁੰਦੇ ਹੋ ਵੀ ਕਿਵੇਂ ਬਣਾਉਂਦੇ ਹੋ, ਤੇ ਤੁਹਾਨੂੰ ਦਿਖਾਵਾਂ ਬਾਹਰ। ਆਓ ਜੀ ਆਓ। ਆਂਟੀ ਵੀ ਬਿਖਰੀ ਪਈ ਹੈ ਬਿਲਕੁਲ, ਕੋਈ ਅਜੇ ਸਵੇਰ ਦੀ ਨਹਾਤੇ ਧੋਤੇ ਬਿਨਾਂ ਚੱਲ ਰਿਹਾ ਕੰਮ। ਇਹ ਦੇਖੋ ਜੀ, ਇਹ ਰਜਾਈ ਸੀਗੀ ਤੇ ਮੈਨੂੰ ਲੱਗਾ ਵੀ ਧੋਣੀ ਜਾਂ ਡਰਾਈ ਕਲੀਨ ਕਰਾਉਣੀ, one and the same thing, ਲੇਕਿਨ ਇਹ ਨਾ ਬਹਿ ਗਈ ਹੈ, ਇਹ ਪਤਲੀ ਹੋ ਗਈ ਹੈ। ਤੇ ਮੈਂ ਸੋਚਦੀ ਪਈ ਹਾਂ ਵੀ ਕੱਪੜਾ ਤੇ ਚੰਗਾ ਪਿਆ ਹੋਇਆ ਵੇ। ਅਸੀਂ ਕੀ ਕੀਤਾ, ਅਸੀਂ ਸਾਰੀ ਰਜਾਈ ਨਾ ਉਧੇੜ ਮਾਰੀ ਹੈ। ਉਧੇੜ ਕੇ ਨਾ ਦੇਖੋ, ਇਹ ਵਿੱਚੋਂ ਜਿਹੜੀ ਰੂੰ ਜੇ ਨਾ, ਇਹੋ ਜਿਹੀ ਹੈ, ਇਹੋ ਜਿਹੀ। ਇਹ ਦੂਸਰੀ ਕਾਟਨ ਹੁੰਦੀ ਹੈ ਨਾ ਜਿਹੜੀ, ਉਹ ਹੈ। ਤੇ ਮੈਂ ਕੱਢ ਦੇਣੀ ਇਹ। ਤੇ ਮੈਂ ਸੋਚਦੀ ਪਈ ਹਾਂ ਵੀ ਇਹਨੂੰ ਧੋ ਕੇ, ਤੇ ਅੱਜ ਇਹਨੂੰ ਧੋਨੀ ਆ ਤੇ ਫਿਰ ਇਹਨੂੰ ਨਾ ਨਵੀਂ ਇਹਦੇ 'ਚ ਭਰਵਾ ਲਾਂਗੀ, ਹੈ ਨਾ। ਮੈਂ ਪਹਿਲਾਂ ਸੋਚਿਆ ਸੀ ਵੀ ਚਲੋ ਇਹਨੂੰ ਡਿਸਪੋਜ਼ ਆਫ ਕਰ ਦਈਏ, ਪਰ ਬੜੀ ਸੋਹਣੀ ਹੈ, ਮੇਰੇ ਕਮਰੇ ਦੇ ਵਿੱਚ ਆਉਂਦੀ ਹੈ ਤੇ ਮੈਂ ਅੱਜ ਇਹ ਕੰਮ ਕਰਾਂਗੀ।
ਇਹ ਜੀ ਘੀ ਸੈਕਸ਼ਨ ਜਿਹੜਾ ਇਹ ਵੀ ਸਾਰਾ ਸਾਫ਼ ਕਰਨ ਵਾਲਾ ਹੋਇਆ ਪਿਆ ਵੇ, ਇਹਨੂੰ ਵੀ ਆਪਾਂ ਸਾਫ਼ ਕਰਾਂਗੇ। ਤੇ ਆਹ ਕੱਪ ਜਿਨ੍ਹਾਂ ਨੂੰ ਕਦੀ ਯੂਜ਼ ਹੀ ਨਹੀਂ ਕੀਤਾ, ਇਹ ਬਸ ਸਜਾਵਟ ਹੀ ਪਈ ਹੈ। ਤੇ ਏਅਰ ਫਰਾਇਰ ਦੇ ਵਿੱਚ ਅੱਜ ਕੋਈ ਨਾ ਕੋਈ ਚੀਜ਼ ਜ਼ਰੂਰ ਬਣਾਵਾਂਗੀ। ਤੇ ਬਾਕੀ ਵੀ ਜਿਹੜਾ ਅੰਦਰ ਬਾਹਰ ਬਿਖਰਿਆ ਪਿਆ ਨਾ, ਇਹ ਵੀ ਜਿਹੜਾ ਵੇ ਕਲੀਨ ਕਰਨ ਵਾਲਾ। ਇੱਕ ਮੇਰਾ ਜੀ ਕਰ ਰਿਹਾ ਇਹਨਾਂ ਦਾ ਸਟੈਂਡ ਲਗਾਉਣ ਨੂੰ, ਉਹ ਇੱਥੇ ਲਗਾਵਾਂਗੀ, ਜਗ੍ਹਾ ਨਹੀਂ ਸੀ ਬਣਦੀ ਪਈ ਤੇ ਅੱਜ ਬੁਲਾ ਕੇ ਉਹਨੂੰ ਇਹ ਕਰਦੇ ਆ ਕੰਮ। ਇਹ ਜੇ ਤਸਵੀਰ ਦਾ ਦੂਜਾ ਪਾਸਾ ਬਿਖਰਿਆ, ਕਿਤੇ ਗੱਦੀਆਂ, ਕਿਤੇ ਕਿਵੇਂ ਕਿਵੇਂ ਚੀਜ਼ਾਂ ਪਈਆਂ ਹੋਈਆਂ ਨੇ। ਸਵੇਰੇ ਸਵੇਰੇ ਇਹੀ ਹਾਲ ਹੁੰਦਾ। ਉਹ ਦੇਖੋ ਜੀ, ਹੀਟਰ ਪਿਆ ਹੋਇਆ, ਰੱਖੋ ਇਹਨੂੰ ਬਾਹਰ ਬਾਈ ਚੱਕ ਕੇ, ਹੁਣ ਉੱਤੇ ਹੀ ਰੱਖ ਦਈਏ, ਇਹਦਾ ਕੋਈ ਕੰਮ ਨਹੀਂ ਰਿਹਾ ਹੁਣ ਹੀਟਰ ਦਾ, ਸਾਂਭ ਦਈਏ। ਤੇ ਦੇਖ ਲਓ ਜੀ, ਪੂਰਾ ਘਰ ਬਿਖਰਿਆ ਹੋਇਆ ਤੇ ਸਾਫ਼ ਸਫਾਈ ਹੁਣ ਸ਼ੁਰੂ ਹੋਣ ਵਾਲੀ ਹੈ। ਇਹ ਹੁਣ ਪਰਦੇ ਵੀ ਧੋਪਣ ਵਾਲੇ ਨੇ ਤੇ ਬਹੁਤ ਸਾਰਾ ਕੰਮ ਹੈ ਤੇ ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਖਤਮ। ਅਲਮਾਰੀਆਂ ਵੇਖ ਲਓ, ਇਹ ਵੀ ਮਿੱਟੀ ਨਾਲ ਭਰੀਆਂ ਪਈਆਂ ਨੇ, ਹਨੇਰੀਆਂ ਚੱਲੀਆਂ। ਦੇਖੋ ਮਿੱਟੀ ਜਿਹੜੀ ਹੈ ਉਹ ਤੁਹਾਨੂੰ ਦਿਸ ਰਹੀ ਹੈ ਨਾ, ਇਹ ਬਹੁਤ ਮਿੱਟੀ ਹੈ। ਤੇ ਇਹਨਾਂ ਨੂੰ ਵੀ ਹੁਣ ਧੋਆ ਧੁਆਈ ਇਹਨਾਂ ਦੀ ਵੀ ਕਰਦੇ ਹਾਂ। ਇਹਨਾਂ ਦੇ ਵਿੱਚ ਨਾ ਮੈਂ ਇੱਕ ਲਾਈਟ ਲਗਵਾਈ ਹੈ, ਉਹ ਦਿਖਾਨੀ ਹਾਂ। ਦੇਖੋ ਜੀ, ਇਹ ਲਾਈਟ ਜਿਹੜੀ ਹੈ ਇਹ ਲਗਾਈ ਹੈ ਹੁਣ, ਤੇ ਮੈਂ ਇਹਦੇ 'ਚ ਪਹਿਲਾਂ ਹੋਰ ਤਰ੍ਹਾਂ ਦੀ ਹੁੰਦੀ ਸੀਗੀ, ਹੁਣ ਮੈਂ ਸੋਚਿਆ ਵੀ ਇਹ ਲਗਾ ਦਈਏ। ਇੱਧਰ ਵੀ ਅਸੀਂ ਇੱਦਾਂ ਹੀ ਇਸ ਅਲਮਾਰੀ ਵਿੱਚ ਵੀ ਐਵੇਂ ਥੋੜ੍ਹੀ ਜਿਹੀ, ਮੈਂ ਕਿਹਾ ਮਿੱਟੀਆਂ ਚੰਗੀ ਤਰ੍ਹਾਂ ਦਿਸਣੀਆਂ ਚਾਹੀਦੀਆਂ, ਲਾਈਟ ਤੋਂ ਬਿਨਾਂ ਦਿਸਦੀਆਂ ਨਹੀਂ ਹੈਗੀਆਂ ਮਿੱਟੀਆਂ, ਇਹੀ ਗੱਲ ਹੈਗੀ ਹੈ। ਲਓ ਜੀ, ਪਾਣੀ ਉਬਲ ਉਬਲ ਕੇ ਝੱਲਾ ਹੋ ਗਿਆ ਜੇ, ਅੱਧਾ ਹੋ ਗਿਆ। ਜੀਰਾ ਵੀ ਪਾਇਆ, ਅਦਰਕ ਵੀ ਪਾਈ, ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਸ਼ਹਿਦ ਪਾਵਾਂਗੇ ਤੇ ਇੱਕ ਨਿੰਬੂ। ਮੈਂ ਤੇ ਪੀ ਲੈਂਦੀ ਹਾਂ ਇੱਕ ਨਿੰਬੂ, ਅੰਕਲ ਨਹੀਂ ਪੀ ਸਕਦੇ, ਉਹਨਾਂ ਦਾ ਤਾਂ ਬਣ ਰਿਹਾ ਜੇ ਹਲਦੀ ਵਾਲਾ।
ਮਾਲਕ ਬਾਬਾ ਨਾਨਕ
ਤੁਹਾਨੂੰ ਮੈਂ ਕੱਲ੍ਹ ਹੀ ਯਾਦ ਕਰ ਰਹੀ ਸੀ, ਮੈਂ ਕਿਹਾ ਬੜੇ ਦਿਨ ਹੋ ਗਏ ਆਏ ਨਹੀਂ ਬਾਬਾ ਜੀ।
ਗਏ ਹੋਏ ਸੀ।
ਕਿੱਥੇ?
ਇੱਧਰ ਰਾਜਸਥਾਨ ਦੇ ਵਿੱਚ ਗਏ ਸੀ ਮਾੜੀ ਤੇ।
ਅੱਛਾ ਜੀ।
ਹਾਂ।
ਚਲੋ,
ਗੁਰੂ ਮਾਲਕ ਬਾਬਾ ਨਾਨਕ ਚੜ੍ਹਦੀਆਂ ਕਲਾ 'ਚ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ।
ਠੀਕ ਹੈ ਬਾਬਾ ਜੀ, ਮੈਂ ਆਂਦੀ ਹਾਂ ਹੁਣ।
ਹਾਂ, ਬੱਚੇ ਪਰਿਵਾਰ ਸਦਾ ਹੀ ਖੁਸ਼ ਰਹਿਣ, ਨੇਕ
ਤੁਹਾਡਾ ਆਸ਼ੀਰਵਾਦ ਚਾਹੀਦਾ ਬਾਬਾ ਜੀ।
ਬਰਕਤਾਂ ਬਣੀਆਂ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ।
ਜੀ ਜੀ, ਕਮਾਲ ਹੈ, ਮੈਂ ਕੱਲ੍ਹ ਹੀ ਯਾਦ ਕਰ ਰਹੀ ਸੀ ਵੀ ਬਾਬਾ ਜੀ ਬੜੇ ਦਿਨ ਹੋ ਗਏ ਦੇਖੇ ਨਹੀਂ।
ਮਿਹਰ। ਵਾਹਿਗੁਰੂ ਵਾਹਿਗੁਰੂ।
ਮੈਨੂੰ ਤੁਹਾਡੀ ਸਿਹਤ ਦੀ ਚਿੰਤਾ ਹੋ ਰਹੀ ਸੀ ਵੀ ਸਿਹਤ ਠੀਕ ਹੈ?
ਹਾਂ ਹਾਂ, ਕਿਰਪਾ ਨਾਨਕ ਨਾਮ ਦੀ ਮਿਹਰ ਭਰਿਆ ਹੱਥ ਗੁਰੂਆਂ ਦਾ।
ਚਲੋ, ਸ਼ੁਕਰ ਸ਼ੁਕਰ ਹੈ, ਸ਼ੁਕਰ ਹੈ। ਆਹ ਵੇਖ ਲਓ ਸਰਦੀਆਂ ਦੇ ਕੰਮ, ਕਿਤੇ ਕੁਛ ਕਿਤੇ ਕੁਛ। ਇਸ ਗੈਲਰੀ 'ਤੇ ਆਉਣਾ ਹੀ ਨਹੀਂ ਹੋਇਆ। ਸਾਈਕਲ ਨੂੰ ਬਾਹਰ ਲੈ ਆਈ ਹਾਂ, ਹੁਣ ਸਾਈਕਲਿੰਗ ਜਿਹੜੀ ਹੈ ਉਹ ਚੰਗੀ ਤਰ੍ਹਾਂ ਕਰਨੀ ਹੈ। ਵੀ ਬਹੁਤ ਮੌਜਾਂ ਕਰ ਲਈਆਂ ਸਰਦੀ ਦੇ ਵਿੱਚ, ਬਹਾਨੇ ਬਣਾ ਬਣਾ ਕੇ ਸਰਦੀ ਦੇ, ਹੁਣ ਨਹੀਂ ਬਣਾਉਣੇ।
ਲਓ ਜੀ, ਐਤਵਾਰ ਵਾਲੇ ਦਿਨ ਦਾ ਅੰਕਲ ਦਾ ਵੇਖ ਲਓ। ਅੰਕਲ ਦੇ ਨਾ ਬੜੇ ਆਫਿਸ ਨੇ। ਅੰਕਲ ਦਾ ਇੱਕ 29 ਸੈਕਟਰ ਆਫਿਸ ਹੈ, ਇੱਕ ਇਸ ਘਰ ਦੇ ਵਿੱਚ ਆਫਿਸ ਹੈ, ਇੱਕ ਆਹ ਵਾਲੇ ਇਸ ਕਮਰੇ ਦੇ ਵਿੱਚ ਆਫਿਸ ਹੈ, ਇੱਕ ਬਾਹਰ ਆਫਿਸ ਹੈ। ਬਸ ਅੰਕਲ ਦੇ ਆਫਿਸ ਹੀ ਆਫਿਸ ਨੇ। ਹਰ ਥਾਂ ਤੇ ਤੁਹਾਨੂੰ ਇਹੋ ਜਿਹਾ ਤਾਰਾਂ ਖਲੇਰਾ ਬਥੇਰਾ ਮਿਲ ਜਾਏਗਾ। ਤੇ ਹੁਣ ਮੈਂ ਰੌਲਾ ਪਾਵਾਂਗੀ ਤਾਂ ਥੋੜ੍ਹਾ ਬਹੁਤਾ ਸਾਂਭਣਗੇ। ਅਜੇ ਨਹਾਤੇ ਧੋਤੇ ਹੈ ਨਹੀਂ। ਕਿਉਂ ਅੰਕਲ ਜੀ?
ਹਾਂਜੀ।
ਕਿਵੇਂ ਹੋ ਫਿਰ?
ਹੋਰ ਕੀ, ਸਵੇਰੇ ਸਵੇਰੇ ਐਤਵਾਰ ਨੂੰ ਬਣਾਉਣ ਲੱਗ ਗਈ ਤੂੰ।
ਹਾਂ, ਫਿਰ ਕੀ ਹੋਇਆ?
ਨਹਾਤੇ ਨਹੀਂ ਧੋਤੇ ਨਹੀਂ।
ਲੈ, ਨਹਾਤੇ ਧੋਤੇ ਤੇ ਰੋਜ਼ ਬਣਾਈ ਦੀ ਹੈ। ਅੱਜ ਮੈਂ ਤੇ ਆਪ ਬਿਖਰੀ ਪਈ ਆ ਸਾਰੀ, ਮੈਂ ਕਿਹੜਾ ਨਹਾਤੀ ਧੋਤੀ ਆ?
ਵਾਲ ਹੀ ਵਿਲਨ ਵਰਗੇ ਬਣੇ ਹੋਏ।
ਵਿਲਨ ਵਰਗੇ ਹੀ ਚਾਹੀਦੇ ਨੇ। ਤੇ ਆਹ ਤੁਹਾਡਾ ਪਾਣੀ ਪਿਆ ਜੇ ਹਲਦੀ ਵਾਲਾ, ਇਹਨੂੰ ਪੀ ਲਓ ਤੇ ਮੈਂ ਵੀ ਪੀਣ ਲੱਗੀ ਆਂ ਆਪਣਾ ਪਾਣੀ। ਮੈਂ ਪੀਣਾ ਬਾਹਰ, ਤੁਸੀਂ ਪੀਓ ਇੱਥੇ। ਬੜੀ ਡਿਮਾਂਡ ਹੈ ਤੁਹਾਡੀ ਵੀ ਕੀ ਕਰਦੇ ਹੋ ਮੈਲੇ ਕੱਪੜੇ। ਮੈਲੇ ਕੱਪੜੇ ਦੀ ਇਹ ਬਕਟ ਹੈਗੀ ਏ, ਇਹਦੇ ਵਿੱਚ ਰੱਖੀ ਦੇ ਨੇ। ਇਹ ਮਸ਼ੀਨ ਦੇ ਨਾਲ ਹੀ ਪਈ ਹੋਈ ਏ। ਆਹ ਮਸ਼ੀਨ ਹੈ, ਇਹਦੇ ਨਾਲ ਪਈ ਹੋਈ ਹੈ। ਹਾਂਜੀ, ਵਾਰੀ ਆਈ ਡਸਟਿੰਗ ਤੇ ਪੋਚਿਆਂ ਵਾਲੇ ਇਹਦੀ। ਲਓ ਜੀ, ਇੱਕ ਬਾਲਟੀ ਲਾਈ ਹੋਈ ਹੈ। ਬਾਲਟੀ ਦੇ ਵਿੱਚ ਨਾ ਇਹ ਜਿਹੜੇ ਨੇ, ਇਹ ਡਸਟਿੰਗ ਵਾਲੇ ਕੱਪੜੇ ਨੇ ਤੇ ਇਹ ਜਿਹੜੇ ਨੇ ਕਾਰਪੈਟ ਸਾਫ਼ ਕਰਨ ਵਾਲੇ ਨੇ। ਵਿੱਚ ਇਹ ਸਾਰੇ ਜਿਹੜੇ ਨੇ ਇਹੋ ਜਿਹੇ ਡਸਟਿੰਗ, ਇਹ ਧੋ ਕੇ ਧੋ ਕੇ ਇਹਦੇ ਵਿੱਚ ਚਲ ਜਾਂਦੇ ਨੇ, ਪੋਚੇ ਉੱਧਰ ਚਲ ਜਾਂਦੇ ਨੇ ਤੇ ਡਸਟਿੰਗ ਵਾਲੇ ਕੱਪੜੇ ਜਿਹੜੇ ਆ ਉਹ ਅਸੀਂ ਇਹਦੇ ਵਿੱਚ ਰੱਖ ਦਿੰਦੇ ਹਾਂ ਤੈਅ ਮਾਰ ਕੇ। ਜਿਹਨੂੰ ਜਿਹਦੀ ਲੋੜ ਹੁੰਦੀ ਹੈ, ਉਹ ਹਰ ਤਰ੍ਹਾਂ ਦਾ, ਕੋਈ ਕਾਰ ਪੂੰਝਣ ਵਾਲਾ, ਕੋਈ ਬਾਥਰੂਮ ਕਰਨ ਵਾਲਾ, ਸਾਫ਼ ਕਰਨ ਵਾਲਾ, ਕੋਈ ਉੱਪਰੋਂ ਸਾਫ਼ ਕਰਨ ਵਾਲਾ, ਹੈ ਨਾ? ਇਹ ਸਾਰੇ ਜਿਹੜੇ ਹੈ ਅਸੀਂ ਇਹਦੇ ਵਿੱਚ ਰੱਖ ਦਿੰਦੇ ਹਾਂ। ਤੇ ਇਹ ਸੀਗੀ ਸਾਡੀ, ਜਿਹੜੇ ਪੋਚੇ ਨੇ ਉਹ ਅਸੀਂ ਧੋ ਕੇ ਤੇ ਉੱਧਰ ਪਾ ਛੱਡਦੇ ਹਾਂ। ਤੇ ਇਹ ਜਿਹੜੀ ਸਫਾਈ ਹੈ, ਇਹ ਬੜੀ ਜ਼ਰੂਰੀ ਹੈ। ਹਰ ਦੂਜੇ ਦਿਨ ਇਹ ਸਾਰੇ ਪੋਚੇ ਤੇ ਡਸਟਿੰਗ ਵਾਲੇ ਕੱਪੜੇ ਧੋ ਛੱਡਦੇ ਆ। ਅੱਜ ਸੰਡੇ ਦਾ ਸੁਸਤ ਦਿਨ ਦਾ, ਜਿਹੜਾ ਸਾਰੇ ਦਿਨ ਦਾ ਬਿਖਰਿਆ ਹੋਇਆ ਸਭ ਕੁਝ ਠੀਕ ਕਰਨਾ ਹੈ, ਇਸ ਕਰਕੇ ਨਹਾਤੇ ਧੋਤੇ ਹੈ ਨਹੀਂ। ਜਿਹੜੀ ਆ ਪਾਣੀ ਜਿਹੜਾ ਇਹ ਬਣ ਗਿਆ ਤੇ ਇਹ ਹੁਣ ਮੈਂ, ਵਾਹ, ਇੰਨੀ ਫਰੈਸ਼ਨੈਸ ਆਉਂਦੀ ਹੈ ਪਾਣੀ ਪੀ ਕੇ, ਮਜ਼ਾ ਆ ਜਾਂਦਾ ਹੈ। ਤੁਸੀਂ ਵੀ ਇੰਜੋਏ ਕਰੋ ਸੰਡੇ ਨੂੰ with me and thank you.